ਹਾਂ ਵੀ ਸਾਡੇ ਸਾਰੇ ਹੀ ਪਿਆਰੇ ਕਿਸਾਨ ਵੀਰੋ ਤੇ ਸਾਡਾ YouTube channel ਕਰਾਮਾਤੀ ਜੱਟ ਦੇਖ ਰਹੇ ਸਾਰੇ ਹੀ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਅਸੀਂ ਉਸ ਬੰਦੇ ਨਾਲ ਮਿਲਾਵਾਂਗੇ ਜਿਹੜਾ ਬਹੁਤ ਹੀ ਡਾਊਨ ਟੂ ਅਰਥ ਆ। ਉਹਦੀਆਂ ਤੁਸੀਂ ਸਾਡੇ ਚੈਨਲ ਤੇ ਪਹਿਲਾਂ ਵੀ ਸੰਦਾਂ ਨਾਲ ਰਿਲੇਟਡ ਕਾਫੀ ਵੀਡੀਓ ਵੇਖੀਆਂ ਹੋਣਗੀਆਂ, ਬਲਵਿੰਦਰ ਸਿੰਘ ਦੰਦੀਵਾਲ ਤੁਸੀਂ ਜਾਣਦੇ ਹੀ ਹੋ। ਅੱਜ ਅਸੀਂ ਤੁਹਾਨੂੰ ਉਹਦਾ ਮਸ਼ੀਨਰੀ ਸਟੋਰ ਆ ਜਿਹੜਾ ਉਹ ਵਿਖਾਵਾਂਗੇ, ਜਿਹਦੇ ਵਿੱਚ ਬਹੁਤ ਹੀ ਵਾਜਬ ਰੇਟਾਂ ਦੇ ਉੱਤੇ ਤੂੜੀ ਵਾਲੀਆਂ ਮਸ਼ੀਨਾਂ, ਕੰਬਾਈਨਾਂ ਤੇ ਹੋਰ ਵੀ ਕਈ ਪ੍ਰਕਾਰ ਦਾ ਜਿਹੜਾ ਸਪੇਅਰ ਪਾਰਟ ਹੈ ਬਹੁਤ ਹੀ ਜਾਇਜ਼ ਰੇਟਾਂ ਦੇ ਉੱਪਰ ਮਿਲਦਾ। ਆਜੋ ਤੁਹਾਨੂੰ ਮਿਲਵਾਉਣੇ ਆ ਮਿਲਾਉਣੇ ਆ ਬਲਵਿੰਦਰ ਸਿੰਘ ਦੰਦੀਵਾਲ ਦੇ ਨਾਲ। ਆਹ ਕਿਸ ਬਾਈ ਦੀ ਫਰਮ ਦਾ ਨਾਮ ਹੈ ਜੀ ਕਿਸਾਨ ਟਰੇਡਿੰਗ ਕੰਪਨੀ, ਉਹਦਾ ਬੋਰਡ ਹੈ ਜੀ। ਜਿਹੜੀ ਬਾਈ ਦੀ ਫਰਮ ਹੈ ਉਹ ਰਾਮਪੁਰਾ ਤੋਂ ਫੂਲ ਰੋਡ ਦੇ ਉੱਪਰ ਹੈਗੀ ਆ। ਇੱਧਰ ਤੁਸੀਂ ਸਾਹਮਣੇ ਨਜ਼ਰ ਮਾਰੋਗੇ ਦਰਖਤਾਂ ਦੇ ਵਿੱਚ ਦੀ ਟੀਪੀਡੀ ਮਾਲਵਾ ਕਾਲਜ ਦੀ ਬਿਲਡਿੰਗ ਤੁਹਾਨੂੰ ਦਿਖ ਰਹੀ ਹੈ। ਇਸ ਤੋਂ ਮਹਿਜ ਦੋ ਸੌ ਮੀਟਰ ਦੀ ਦੂਰੀ ਤੇ ਜਿਹੜੀ ਬਾਈ ਦੀ ਫਰਮ ਹੈ ਉਹ ਇਸ ਟਾਈਮ ਹੈਗੀ ਆ। ਆਜੋ ਤੁਹਾਨੂੰ ਮਿਲਾਉਣੇ ਆ ਬਲਵਿੰਦਰ ਬਾਈ ਦੇ ਨਾਲ। ਲਓ ਜੀ, ਬਾਈ ਜੀ ਨਾਲ ਕਰਦੇ ਹਾਂ ਗੱਲਬਾਤ। ਹੋਰ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡੇ ਚੈਨਲ YouTube channel ਕਰਾਮਾਤੀ ਜੱਟ ਦਾ ਜੋ ਸਾਡੀ ਵੀਡੀਓ ਦਿਖਾਉਣੇ ਹੋ ਤੁਸੀਂ।
ਹੋਰ ਮੈਂ ਕਿਹਾ ਚੱਲ ਬਾਈ ਜੀ ਨਾਲ ਗੱਲਬਾਤ ਕਰ ਲਈਏ।
ਤੇ
ਪਹਿਲਾਂ ਸੰਦਾਂ ਬਾਰੇ ਤਾਂ ਕਾਫੀ ਵੀਡੀਓ ਪਾਈਆਂ ਗਈਆਂ, ਅੱਜ ਮੈਂ ਕਿਹਾ ਚਲੋ ਆਪਾਂ ਮਸ਼ੀਨਰੀ ਸਟੋਰ ਦਿਖਾ ਦਈਏ।
ਹਾਂ ਹਾਂ ਹਾਂਜੀ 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 ਹਾਂ ਹਾਂ ਤੇ ਹੋਰ ਠੀਕ ਹੈ ਬਾਈ?
ਹੋਰ ਉਹ ਦਿਓ ਆਪਣੇ ਦਰਸ਼ਕਾਂ ਨੂੰ ਜਾਣਕਾਰੀ, ਕਿਹੜੇ ਕਿਹੜੇ ਸੰਦ ਆ ਅਵੇਲੇਬਲ ਆਪਣੇ ਕੋਲੇ।
ਬੋਲੋ ਜੀ। ਆਪਣੇ ਕੋਲੇ ਹੁਣ ਮਸ਼ੀਨਾਂ ਤਾਂ ਚੇਂਜਰ ਵਾਲੀ ਤਾਂ ਲਗਭਗ ਆਪਣੇ ਹੁਣ ਸੀਜ਼ਨ ਆਊਟ ਹੋ ਗਿਆ, ਤੇ ਇੱਕ ਆਪਾਂ ਦੇਣੀ ਹੈਗੀ ਬੁੱਧਵਾਰ ਨੂੰ ਲੈ ਕੇ ਜਾਣੀ ਆ ਆਉਂਦੇ ਪਰਸੋਂ, ਚੇਂਜਰ ਵਾਲੀ ਕਿੱਥੋਂ ਦੇਣੀ ਆਪਾਂ। ਤੇ ਬਾਕੀ ਆਪਣਾ ਸਪੇਅਰ ਪਾਰਟ ਹੈਗਾ ਸਾਰਾ, ਜਿਵੇਂ ਮੰਨ ਕੇ ਚੱਲ ਵੀ ਹਾਰਵੈਸਟਰ।
ਪਹਿਲਾਂ ਸਾਰੇ ਸਪੇਅਰ ਪਾਰਟ ਤੇ ਮੋਟੀ ਮੋਟੀ ਜੀ ਨਿਗਾਹ ਮਰਵਾ ਦਿਓ।
ਹਾਂ, ਜਿਵੇਂ ਸਪੇਅਰ ਪਾਰਟ ਦੇ ਵਿੱਚ ਗਿਣਤੀ ਦੀ ਆ, ਮੰਨ ਕੇ ਚੱਲ ਇਹ ਵੀ ਜਿਵੇਂ ਤੇਲ ਹੋ ਗਿਆ, ਕਿਰਪਾਨਾਂ ਦਾ ਲਗਭਗ ਸਾਰਾ ਸਪੇਅਰ ਪਾਰਟ ਹੈਗਾ ਆਪਣੇ ਕੋਲੇ। ਤੇ ਹਾਂ ਬਾਈ, ਜਿਵੇਂ ਆਪਣਾ ਆਪਣੇ ਕੋਲ ਜਿਹੜਾ ਤੇਲ ਆ ਨਾ, ਸਾਰਾ ਹੀ ਤੇਲ ਆ। ਪਹਿਲਾਂ ਮੈਂ ਤੇਲ ਦੇ ਬਾਰੇ ਜਾਣਕਾਰੀ ਦੇ ਦਾਂ ਮੈਂ ਤੁਹਾਨੂੰ। ਕੈਸਟਰੋਲ ਹੋ ਗਿਆ, ਸਰਬੋ ਹੋ ਗਿਆ, ਨੌਟਿਕ ਹੋ ਗਿਆ, ਤੇ ਇਹ ਸਾਰੇ ਤਰ੍ਹਾਂ ਦਾ ਤੇਲ, ਜਿੰਨਾ ਵੀ ਤੇਲ ਆ ਨਾ ਆਪਣੇ ਕੋਲ ਸਾਰਾ ਬਿੱਲ ਦੇ ਉੱਤੇ ਰੱਖਿਆ ਵਾ। ਜਿਵੇਂ ਹੁਣ ਆਪਾਂ ਕਹਿ ਦਿੰਦੇ ਵੀ ਕੋਈ ਬਾਜ਼ਾਰ ਦੇ ਵਿੱਚੋਂ ਸਸਤਾ, ਮੈਂ ਇੱਕ ਜ਼ਿਮੀਂਦਾਰ ਭਰਾਵਾਂ ਨੂੰ ਕਹਿਣਾ ਵੀ ਕੋਈ ਇਹਦੇ ਵਿੱਚ ਫਰਕ ਨਹੀਂ ਪੈਂਦਾ ਕਿ ਵੀ ਜਦੋਂ ਤੇਲ ਲੈਣਾ ਨਾ ਅਗਲੇ ਤੋਂ ਬਿੱਲ ਜ਼ਰੂਰ ਲਵੋ।
ਹਾਂ, ਜਿਵੇਂ ਮੰਨ ਕੇ ਵੀ ਬਿੱਲ ਤਾਂ ਹਰੇਕ ਜ਼ਿਮੀਂਦਾਰ ਭਰਾ ਨੂੰ ਲੈਣਾ ਚਾਹੀਦਾ ਗਾ, ਕਿਉਂਕਿ ਜਿਵੇਂ ਹੁਣ ਮੰਨ ਕੇ ਚੱਲ ਕਈ ਵਾਰ ਅਗਲਾ ਊਂ ਭਰਾ ਲੈਂਦਾ ਗਾ ਬੋਤਲਾਂ। ਜਿਵੇਂ ਹੁਣ ਸਾਡੇ ਕੋਲ ਜਿਹੜੀ ਵੀ ਜਿੰਨੀ ਵੀ ਕੁਆਲਿਟੀ ਹੈਗੀ, ਸਾਰੀ ਕੁਆਲਿਟੀ ਵੀ ਹੈਗੀ ਆ, ਦੂਜੀ ਵੀ ਹੈਗੀ ਆ, ਪਰ ਅਸੀਂ ਗਾਹਕ ਨੂੰ ਜਿਹੜੀ ਕਹਿ ਕੇ ਦਿੰਦੇ ਆਗੇ ਵੀ ਭਾਈ ਆਹ ਤੇਰੇ ਚੀਜ਼ ਇੱਥੇ ਹੀ ਲੱਗੂਗੀ। ਜਿਵੇਂ ਹੁਣ ਆਪਣਾ ਟਰੈਕਟਰ 'ਤੇ ਪਾਉਣ ਵਾਸਤੇ ਸਾਡੇ ਕੋਲੇ ਸਾਰਾ ਮੰਨ ਕੇ ਚੱਲੋ ਵੀ ਜਿਹੜਾ ਤੇਲ ਦਾ ਕੰਮ ਹੈਗਾ ਉਹ ਪੂਰਾ ਕੁਆਲਿਟੀ ਦਾ ਤਾਂ ਅਗਲੇ ਨੂੰ ਬਿੱਲ ਦਿੰਦੇ ਹੈਗੇ ਆ। ਇਹ ਮਹਿੰਗਾ ਹੋ ਜ਼ਰੂਰ ਹੋ ਸਕਦਾ ਸਾਡਾ ਆਮ, ਪਰ ਇਹਦੇ ਵਿੱਚ ਸਾਡੀ ਕੁਆਲਿਟੀ ਡਾਊਨ ਨਹੀਂ ਹੋ ਸਕਦੀ ਗੀ। ਅਤੇ ਸਾਰਾ ਮੰਨ ਕੇ ਚੱਲੋ ਵੀ ਤੇਲ ਆਪਣੇ ਕੋਲੇ ਜਿਵੇਂ ਹਾਰਵੈਸਟਰ ਦਾ ਹੈਗਾ ਗਾ, ਐਮ ਸਟਾਰ ਪਿਆ ਗਾ, ਨੌਟਕ ਦਾ ਪਿਆ, ਮਹਿਕ ਮਹਿਕ ਪਿਆ ਗਾ, ਇਹ ਸਾਰੇ ਤੇਲ ਆਪਣੇ ਕੋਲੇ ਅਵੇਲੇਬਲ ਨੇ ਹੁੰਦੇ ਨੇਗੇ। ਅਤੇ ਇਸ ਤੋਂ ਇਲਾਵਾ ਆਪਣੇ ਕੋਲੇ ਜਿਵੇਂ ਕਿਰਪਾਨਾਂ ਦੇ ਵਿੱਚ ਚੱਲਣ ਵਾਲਾ ਅਤੇ ਵੀ ਹਰੇਕ ਤਰ੍ਹਾਂ ਦਾ ਸਪੇਅਰ ਪਾਰਟ, ਜਿਵੇਂ ਵਾਇਰਿੰਗ ਹੋ ਗਿਆ, ਕਲੱਚ ਪਲੇਟਾਂ ਹੋ ਗਈਆਂ ਅਤੇ ਉਹਨਾਂ ਦੀ ਕਲੱਚ ਪਲੇਟਾਂ ਦੀ ਅਸੈਂਬਲੀ ਹੋ ਗਈ, ਇਹ ਆਪਣੇ ਕੋਲ ਹਰ ਵਕਤ ਹੁੰਦਾ ਗਾ। ਸਭ ਤੋਂ ਵੱਡੀ ਗੱਲ ਇਹ ਹੈਗੀ ਵੀ ਸਾਡਾ ਇਹ ਜਿਵੇਂ ਕਹਿੰਦੇ ਹੁੰਦੇ ਆ ਵੀ ਪਰਚੂਨ ਵਾਲਾ ਕੰਮ ਹੀ ਹੈਗਾ, ਲਾਈਟਾਂ ਦਾ ਸਮਾਨ ਆ। ਕਿਉਂਕਿ ਜਦੋਂ ਹੁਣ ਸੀਜ਼ਨ ਚੱਲਦਾ ਨਾ ਬਾਈ ਜੀ, ਸੀਜ਼ਨ ਦੇ ਵਿੱਚ ਜਿਵੇਂ ਹੁਣ ਰਾਤ ਨੂੰ ਕਈ ਵਾਰ ਆਪਣਾ ਜ਼ਿਮੀਂਦਾਰ ਭਰਾ ਗਿਆਰਾਂ ਬਾਰਾਂ ਵਜਾ ਦਿੰਦੇ ਹੈਗੇ ਤੂੜੀ ਵਾਲੀਆਂ ਮਸ਼ੀਨਾਂ 'ਤੇ, ਹੋਰ ਉੱਥੋਂ ਲਾਈਟਾਂ ਖਰਾਬ ਹੋ ਗਈਆਂ ਜਾਂ ਮੰਨ ਕੇ ਚੱਲੋ ਵੀ ਕੋਈ ਹੋਰ ਪਲੱਗ ਖਰਾਬ ਹੋ ਗਿਆ, ਉਦੋਂ ਲਾਈਟਾਂ ਵਾਲਾ ਕੋਈ ਦੁਕਾਨ ਨਹੀਂ ਖੋਲ੍ਹਦਾ ਰਾਤ ਨੂੰ, ਕਿਉਂਕਿ ਜ਼ਿਮੀਂਦਾਰ ਭਰਾਵਾਂ ਨੂੰ ਤਾਂ ਰਾਤ ਨੂੰ ਹਰ ਵਕਤ ਵੀ ਲੋੜ ਪੈਂਦੀ ਰਹਿੰਦੀ ਹੈ। ਕਿ ਜਿਵੇਂ ਆਹ ਹੁਣ ਸੁੱਚਾਂ ਆ ਗਈਆਂ ਆਪਣੇ ਕੋਲੇ, ਮਿੱਡਾ ਦੀ ਸੁੱਚ ਪਈ ਹੈਗੀ, ਹਰੇਕ ਤਰ੍ਹਾਂ ਦੇ ਟਰੈਕਟਰ ਦੀ ਸੁੱਚ ਹੋਊਗੀ। ਅਤੇ ਅਲਟੀਨੇਟਰ ਆਪਣੇ ਕੋਲ ਬਾਰਾਂ ਵੋਲਟ, ਚੌਵੀ ਵੋਲਟ ਅਤੇ ਚੌਵੀ ਵੋਲਟ ਲਾਈਟਾਂ, ਅਲਟੀਨੇਟਰ, ਸਾਰਾ ਕੁਛ, ਡੈਨਬੋ ਦਾ ਸਮਾਨ ਚੌਵੀ ਵੋਲਟ ਦਾ, ਬਾਰਾਂ ਵੋਲਟ ਦਾ, ਅਤੇ ਇਹੀ ਅਲਟੀਨੇਟਰ ਦਾ ਲਾਈਟਾਂ ਆ ਗਈਆਂ ਚੌਵੀ ਵੋਲਟ, ਬਾਰਾਂ ਵੋਲਟ, ਸਾਰਾ ਸਮਾਨ ਆਪਣੇ ਕੋਲੇ ਅਵੇਲੇਬਲ ਹੈਗਾ, ਤਾਂ ਕਿ ਜ਼ਿਮੀਂਦਾਰ ਨੂੰ ਜਿਹੜਾ ਰਾਤ ਨੂੰ ਹੈ ਨਾ, ਰਾਤ ਨੂੰ ਵੀ ਉਹਨੂੰ ਕੋਈ ਦਿੱਕਤ ਨਾ ਹੋਵੇ। ਹਾਰਨ ਹੋ ਗਏ ਸਾਰੇ ਤਰ੍ਹਾਂ ਦੇ, ਅਤੇ ਉਹ ਆਪਾਂ ਇੱਥੇ ਮੁਹੱਈਆ ਕਰਦੇ ਹਾਂ। ਬੈਲਟ ਹੋ ਗਈ ਆਪਣੇ ਕੋਲ, ਆਕਾਸ਼ ਦੀ ਬੈਲਟ ਹੈਗੀ, ਗਾਰੰਟੀ ਆਪਣੇ ਕੋਲ ਵਧਣ ਦੀ। ਆਕਾਸ਼ ਦੀ ਬੈਲਟ ਹੈਗੀ ਆਪਣੇ ਕੋਲ, ਗਾਰੰਟੀ ਹੋਊ ਸੀਜ਼ਨ ਦੀ ਵੀ ਜੇ ਵੱਧ ਗਈ ਤਾਂ ਆਪਾਂ ਨੂੰ ਲਿਆਓ। ਅਤੇ ਇਹ ਆਪਣਾ ਸਾਰਾ ਇਹਦੇ ਨਾਲ ਸੰਬੰਧਿਤ ਆ ਗਿਆ। ਇਸ ਤਰ੍ਹਾਂ ਹਜੇ ਸਾਡੀ ਇਹ ਦੁਕਾਨ ਦੀ ਡੈਕੋਰੇਸ਼ਨ ਹਜੇ ਪਈ ਆ ਕਰਨ ਵਾਲੀ, ਕਿਉਂਕਿ ਹਜੇ ਮੰਨ ਕੇ ਚੱਲ ਵੀ ਅਸੀਂ ਇਨਵੈਸਟਮੈਂਟ ਦੁਕਾਨ 'ਤੇ ਘੱਟ ਲਾਈ ਹੈਗੀ, ਕਿਉਂਕਿ ਸਮਾਨ 'ਤੇ ਹੀ ਲਾ ਕਰਿਆ ਇਨਵੈਸਟਮੈਂਟ, ਕਿਉਂਕਿ ਅਸੀਂ ਹੌਲੀ ਹੌਲੀ ਚਾਹੁੰਦੇ ਹੈਗੇ ਵੀ ਅਸੀਂ ਹੌਲੀ ਹੌਲੀ ਪਹਿਲਾਂ ਜ਼ਿਮੀਂਦਾਰ ਨੂੰ ਆਪਾਂ ਕੁਆਲਿਟੀ ਦੇਈਏ ਅਤੇ ਫਿਰ ਉਹਦੇ 'ਚ ਜਿਵੇਂ ਹੁਣ ਗਲਾਰੀ ਹੋ ਗਈ ਸਾਰੀ ਸਾਰੀ ਕੋਂਬੋ ਤੋਂ ਲੈਤੀ ਹੈ ਗਲਾਰੀ ਆਪਾਂ, ਅਤੇ ਕੁਆਲਿਟੀ ਬਹੁਤ ਹਾਈ ਹੈ ਕੋਂਬੋ ਦੀ। ਅਤੇ ਨਟ ਹੋ ਗਿਆ ਸਾਰਾ, ਬੈਰਿੰਗ ਐਫ ਕੇ ਦਾ, ਟੀ ਆਰ ਦਾ, ਐਫ ਡੀ ਆਈ ਦਾ, ਸਾਰੇ ਤਰ੍ਹਾਂ ਦੇ ਬੈਰਿੰਗ ਆ ਗਏ। ਹਾਊਸ ਪਾਈਪਾਂ ਹੋ ਗਈਆਂ, ਦੂਜੀਆਂ ਟਰਾਲੀ ਵਾਸਤੇ ਪਾਈਪਾਂ, ਤੇ ਇਹ ਸਾਰਾ ਕੁਝ ਹੋ ਗਿਆ ਆਪਣੇ ਕੋਲ। ਇਹਦਾ ਬੈਰਿੰਗ ਹੋ ਗਿਆ। ਤੇ ਇੱਥੋਂ ਤੱਕ ਕਿ ਆਪਣੇ ਕੋਲੇ ਸਪਰੇਅ ਵਾਲੇ ਢੋਲੀਆਂ ਦਾ ਸਮਾਨ ਵੀ ਹੁੰਦਾ ਹੈਗਾ। ਬੈਰਿੰਗ ਆ ਗਿਆ ਆਪਣੇ ਕੋਲ ਸਾਰਾ, ਸੀਲਾਂ ਆ ਗਈਆਂ। ਜਦੋਂ ਵੀ ਰਾਤ ਬਰਾਤੇ ਹੁੰਦਾ ਹੈਗਾ ਸਾਡੇ ਕੋਲੇ ਬੰਦਾ ਤੇ ਅਸੀਂ ਮੁਹੱਈਆ ਕਰਾਉਣੇ ਹੈਗੇ, ਕਿਉਂਕਿ ਇਹ ਚੀਜ਼ਾਂ ਨਾ ਜਿਹੜੇ ਰਾਤ ਬਰਾਤੇ ਦਾ ਹੁੰਦਾ ਗਾ, ਉਹਦੇ ਵਾਸਤੇ ਆਪਾਂ ਨੂੰ ਇਹ ਸਾਰਾ ਕੁਝ ਕਰਨਾ ਪੈਂਦਾ ਹੈਗਾ, ਤੇ ਦਿਨੇ ਤਾਂ ਹਰੇਕ ਹੀ ਦੇ ਦਿੰਦਾ ਗਾ ਚੀਜ਼ਾਂ। ਤੇ ਇਹ ਤੋਂ ਇਲਾਵਾ ਆਪਣੇ ਕੋਲੇ ਆਹ ਚੈਨ ਆ ਗਈ, ਕਿਉਂਕਿ ਇਹਦੇ ਗੱਤ ਚੈਨ ਆਪਣੇ ਕੋਲੇ ਉੱਨੀ ਅਠੱਤੀ ਆ ਗਈ, ਤੇ ਡਾਇਮੰਡ ਆ ਗਈ, ਤੇ ਕੇ ਟੀ ਸੀ ਆ ਗਈ, ਤੇ ਸਟਾਰ ਫੋਰਸ, ਤੇ ਜਿਵੇਂ ਗਲੀਸ ਆ ਗਿਆ ਆਪਣੇ ਕੋਲੇ, ਆਹ ਆ ਗਿਆ ਆਪਣੇ ਕੋਲ ਗਲੀਸ, ਸਟਾਰ ਫੋਰਸ ਆ ਗਿਆ, ਨੋਟੈਕ, ਪੈਟਰੋਡੈਲ, ਰੋਜ਼, ਇਹ ਸਾਰੇ ਕੁਆਲਿਟੀ ਦੇ ਗਲੀਸ ਆਪਣੇ ਕੋਲ ਸਾਰੇ। ਗਰਮ ਹੋ ਜੇ ਕੋਈ ਵੀ ਗਲੀਸ ਗਰਮ ਹੋ ਕੇ ਜੇ ਵਾਇਰਿੰਗ ਬਾਹਰ ਕੱਢਦਾ, ਆਪਣਾ ਗਲੀਸ ਅਸੀਂ ਵਾਪਸ ਲੈਂਦੇ ਹੈਗੇ। ਪਹਿਲੀ ਗੱਲ ਤਾਂ ਕੋਈ ਸਾਡੇ ਅੱਜ ਤੱਕ ਕੰਪਲੇਂਟ ਹੀ ਨਹੀਂ ਆਈ ਗੀ। ਟੀ ਆਰ ਦਾ ਵਾਇਰਿੰਗ। ਤੇ ਜੇ ਪੈਕਸ ਦੀ ਰਾਵੜ ਹੋ ਗਈ, ਇਹ ਸਾਰਾ ਕੁਛ ਆਪਾਂ ਦਿੰਦੇ ਹੈਗੇ। ਤੇ ਇਸ ਤੋਂ ਇਲਾਵਾ ਆਪਣੇ ਕੋਲੇ ਮੰਨ ਕੇ ਚੱਲੋ ਵੀ ਆਪਾਂ ਮੋਟਰਾਂ ਦਾ ਸਮਾਨ ਜੋ ਜ਼ਿਮੀਂਦਾਰ ਨੂੰ ਹਰ ਵਕਤ ਲੋੜ ਰਹਿੰਦੀ ਹੈਗੀ। ਕਾਲਮ ਪਾਈਪ ਹੋ ਗਈ ਇਹ ਆਪਣੀ, ਇੱਕ ਤਾਂ ਆਪਣੇ ਕੋਲ ਜਿੰਦਲ ਹੁੰਦੀ ਆ, ਇੱਕ ਆਪਣੇ ਕੋਲੇ ਹੈਗੀ ਹੈਗੀ ਇਹ ਯੂਨੀਟੈਕ। ਤੇ ਮੋਟਰ ਆਪਣੇ ਕੋਲੇ ਆਉਂਦੀ ਹੈਗੀ ਜਿਹੜੀ, ਉਹ ਵੀ ਹੁੰਦੀ ਹੈਗੀ। ਇਹ ਆਪਣੇ ਕੋਲ ਸਾਫਟ ਹੋ ਗਈ, ਆਹ ਵੀ ਜਿਹਨੇ ਥੱਲੇ ਸਾਫਟਾਂ, ਰਾਤ ਬਰਾਤ ਕਦੋਂ ਮਰਜ਼ੀ ਲੋੜ ਪੈ ਜੇ। ਆਹ ਸਾਫਟ ਆ ਗਿਆ, ਸਰੀਆ ਆ ਗਿਆ ਆਪਣੇ ਕੋਲ ਜਾਲ ਵਾਲਾ, ਨਹੀਂ ਆਮ ਜਾਲ ਵਾਲਾ ਸਰੀਆ ਦਾ ਜਿਹੜਾ ਆਪਣਾ ਪੀਸਾਂ ਦੇ ਹਿਸਾਬ ਨਾਲ ਦਿੰਦੇ ਆ, ਆਪਾਂ ਇਹ ਵੀ ਜੋਖ ਕੇ ਦਿੰਦੇ ਹੈਗੇ। ਕਿਉਂਕਿ ਜਿਹੜਾ ਇੱਥੇ ਆਪਣਾ ਜਿਵੇਂ ਇਹ ਹੋ ਗਿਆ ਜਾਲ ਵਾਲਾ ਸਰੀਆ ਹੋ ਗਿਆ, ਅਤੇ ਇਹ ਆਪਣੇ ਕੋਲ ਪੱਖੇ ਆ ਗਏ, ਇਹ ਟੂਲ ਕਿੱਟਾਂ ਹੋ ਗਈਆਂ ਆਪਣੀਆਂ, ਪੱਖੇ ਹੋ ਗਏ। ਜਿਹੜੇ ਪੱਖੇ ਆ ਇਹ ਵੀ ਆਪਾਂ ਜੋਖ ਕੇ ਦਿੰਦੇ ਹੈਗੇ, ਕਿੰਨੇ ਵੀ ਕਿਸੇ ਨੇ ਲੈਣੇ ਹੈਗੇ ਜੋਖ ਕੇ। ਇਹ ਸਾਰੇ ਮਸ਼ੀਨਾਂ ਦੇ ਪੱਖੇ ਪਏ ਹੈਗੇ, ਸਮਾਨ ਹੋਰ ਆਪਣੇ ਗੋਡਾਊਨ 'ਚ ਵੀ ਪਿਆ ਗਾ। ਦਸ ਬਾਰਾਂ ਹੋ ਗਈਆਂ, ਚੌਦਾਂ ਹੋ ਗਈਆਂ। ਅਤੇ ਹੁਣ ਤਾਂ ਐਂ ਆ ਵੀ ਗਾਹ ਜਿਹਾ ਪਿਆ ਪਿਆ, ਕਿਉਂਕਿ ਸੀਜ਼ਨ ਫੁੱਲ ਚੱਲ ਰਿਹਾ ਹੈਗਾ ਅਤੇ ਫੁੱਲ ਸੀਜ਼ਨ ਦਾ ਕਰਕੇ ਗਾਹ ਜਿਹਾ ਪਿਆ ਪਿਆ ਗਾ। ਅਤੇ ਬਾਕੀ ਜਿਹੜੇ ਆਪਣਾ ਉਸ ਹਿਸਾਬ ਨਾਲ ਪ੍ਰੋਪਰ ਉਹ ਨਹੀਂ, ਕਿਉਂਕਿ ਆਪਣੇ ਕੋਲ ਬਾਹਰ ਬਾਹਰ ਆ ਗਏ ਆਪਾਂ, ਇੱਕ ਤਾਂ ਆਪਣੇ ਘਰ 'ਚ ਹੀ ਹੈਗੇ, ਅਤੇ ਦੂਜਾ ਆਪਾਂ ਨੂੰ ਲੋੜ ਆ ਜਿੰਨੀ ਕੁ ਮੁਤਾਬਕ ਹੁੰਦੀ ਆਪਾਂ ਆਪਣੇ ਸਟੋਰ 'ਚੋਂ ਲੈ ਆਉਂਦੇ ਹੈਗੇ ਜਿੰਨੀ ਵੀ ਲੋੜ ਹੋਈ। ਇਸ ਤੋਂ ਇਲਾਵਾ ਜਿਵੇਂ ਮਸ਼ੀਨਾਂ ਦੇ ਵਿੱਚ ਲੱਗਣ ਵਾਲਾ ਬਲੇਟ ਹੋ ਗਿਆ ਆਪਣਾ, ਅਤੇ ਉਹ ਆਪਾਂ ਉੱਧਰੋਂ ਤੁਹਾਨੂੰ ਟੇਬਲ 'ਤੇ ਪਿਆ ਹੈਗਾ, ਆਪਾਂ ਸਾਰਾ ਕੁਛ ਦਿਖਾਉਣੇ ਹੈਗੇ। ਅਤੇ ਮੋਟਰਾਂ ਦੇ ਵਿੱਚ ਉੱਨਤੀ ਹੋ ਗਈ, ਟੈਕਲਾ ਹੋ ਗਈ, ਮਾਸ਼ੋ ਹੋ ਗਈ, ਉਹ ਆਪਾਂ ਮੋਟਰਾਂ ਸਾਰੀਆਂ ਅਵੇਲੇਬਲ ਨੇਗੀਆਂ, ਤਾਂ ਕਿ ਆਪਾਂ ਕਿਸਾਨ ਵੀਰਾਂ ਨੂੰ ਵਧੀਆ ਕੁਆਲਿਟੀ ਦੇਈਏ। ਅਤੇ ਜਿਵੇਂ ਫੈਕਟਰੀ,
ਤੇ ਬਾਕੀ ਬਾਈ ਜੀ, ਸਪੇਅਰ ਪਾਰਟ ਦਾ ਤੁਸੀਂ ਜਿਹੜਾ ਰੇਟ ਹੈ ਉਹਦੇ ਬਾਰੇ ਕਿਸਾਨ ਵੀਰਾਂ ਨੂੰ ਜ਼ਰੂਰ ਦੱਸੋ।
ਹਾਂ ਉਹਦੇ ਵਿੱਚ ਇਹ ਹੈਗਾ ਬਾਈ ਜੀ, ਇੱਕ ਪਹਿਲੀ ਗੱਲ ਤਾਂ ਆਪਾਂ ਨੂੰ ਇੱਥੇ ਬਹੁਤ ਖਰਚੇ ਘੱਟ ਹੈਗਾ, ਆਪਾਂ ਆਪਦੇ ਘਰੇ ਬੈਠੇ ਹਾਂ। ਦੂਜਾ ਆਪਾਂ ਸ਼ਹਿਰ ਦੇ ਨੇੜੇ ਨਹੀਂ ਗੇ, ਕਿਉਂਕਿ ਸ਼ਹਿਰ ਦੇ ਵਿੱਚ ਜੇ ਆਪਦੀ ਦੁਕਾਨ ਆ ਫਿਰ ਵੀ ਪੰਜ ਤੋਂ ਦਸ ਹਜ਼ਾਰ ਤਾਂ ਆਪਦੀ ਹੁੰਦਾ ਗਾ ਇੱਥੇ ਖਰਚਾ, ਅਤੇ ਆਪਾਂ ਆਪਦੇ ਘਰੇ ਬੈਠੇ ਹੈਗੇ, ਬਾਕੀ ਸ਼ਹਿਰ ਤੋਂ ਬਾਹਰ ਬੈਠੇ ਹੈਗੇ, ਅਤੇ ਆਪਣੇ ਖਰਚੇ ਬਿਲਕੁਲ ਜਾਇਜ਼ ਆ। ਅਤੇ ਉਹ ਖਰਚੇ ਕਿਹਦੇ 'ਤੇ ਪੈਣੇ ਹੈਗੇ? ਗਾਹਕ 'ਤੇ ਪੈਣੇ ਹੈਗੇ। ਅਤੇ ਉਹ ਆਪਾਂ ਮੰਨ ਕੇ ਚੱਲ ਵੀ ਬਹੁਤ ਘੱਟ ਜਾਇਜ਼ 'ਤੇ ਮਿਲਦਾ ਗਾ ਬਾਜ਼ਾਰ ਨੂੰ। ਵੱਡੀ ਗੱਲ ਇਹ ਵੀ ਤੁਹਾਨੂੰ ਕੁਆਲਿਟੀ ਮਿਲੂ। ਜਿਹੜੀ ਹੁਣ ਤੁਹਾਨੂੰ ਮੈਂ ਚੀਜ਼ਾਂ ਦਿਖਾਊਂਗਾ, ਜਿਵੇਂ ਹੁਣ ਆਪਣੇ ਕੋਲ ਜਾਲ ਹੈਗਾ, ਜਾਲ ਵੀ ਪਏ ਹੈਗੇ ਆਪਣੇ ਕੋਲ, ਅਤੇ ਥੋੜ੍ਹੀ ਥੋੜ੍ਹੀ ਆਈਟਮ ਹੀ ਰੱਖੀ ਵੀ ਆਪਾਂ ਤੇ। ਆਹ ਜੱਟ ਦਾ ਜਾਲ ਹੈਗਾ, ਮਿਗ ਵੈਲਡ ਚਾਹੇ ਆਹ ਵਿਸ਼ਵਕਰਮਾ ਦਿੜਬਾ ਧੀਮਾਨ ਉਹਦਾ ਗਾ, ਇਹ ਵੀ ਮਿਗ ਵੈਲਡ ਚ ਆ। ਵੱਡੀ ਗੱਲ ਤਾਂ ਇਹ ਹੈਗੀ ਵੀ ਆਪਾਂ ਕੁਆਲਿਟੀ ਐਮ ਸਟਾਰ ਤੇਲ ਆ ਗਿਆ, ਰਾਜ ਦਾ ਤੇਲ ਆ ਗਿਆ, ਇਹ ਆਪਾਂ ਜਾਇਜ਼ ਰੇਟਾਂ 'ਤੇ ਹੀ ਆ ਇਹ ਸਾਰੇ। ਏਜੰਸੀ ਨਾਲੋਂ ਪੰਜ ਛੇ ਸੌ ਦਾ ਲਗਭਗ ਫਰਕ ਪੈਂਦਾ ਆਪਣੇ ਕੋਲ। ਕੋਈ ਕਹਦੇ ਵੀ ਮਾੜੀ ਆ ਕੁਆਲਿਟੀ ਜਾਂ ਹੋਰ ਆ, ਉਹਦੇ ਆਪਾਂ ਜ਼ਿੰਮੇਵਾਰ ਹੋਵਾਂਗੇ, ਬਿੱਲ ਪੱਕਾ ਕੱਟ ਕੇ ਦੇਵਾਂਗੇ।
ਬਾਕੀ ਬਾਈ ਜੀ ਨਾਲ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਗੱਲਬਾਤ ਕਰਨੀ ਹੋਵੇ ਸਪੇਅਰ ਪਾਰਟ ਨੂੰ ਲੈ ਕੇ ਜਾਂ ਖਰੀਦਣ ਬਾਰੇ, ਤਾਂ ਸਕਰੀਨ ਦੇ ਉੱਤੇ ਨੰਬਰ ਚੱਲੂਗਾ ਬਾਈ ਦਾ, ਤੁਸੀਂ ਉਹ 'ਤੇ ਸੰਪਰਕ ਕਰ ਸਕਦੇ ਹੋ। ਨੰਬਰ ਆ ਬਾਈ ਦਾ।
ਵੱਡੀ ਗੱਲ ਤਾਂ ਇਹ ਹੈਗਾ ਵੀ ਅਸੀਂ ਜ਼ਿਮੀਂਦਾਰ ਨੂੰ ਜਿਹੜੀ ਕੋਈ ਚੀਜ਼ ਦਿੰਦੇ ਆ ਨਾ ਛੋਟੇ ਭਾਈ, ਅਸੀਂ ਪੁੱਛ ਕੇ ਦਿੰਦੇ ਹੈਗੇ। ਹੁਣ ਮੰਨ ਕੇ ਚੱਲੋ ਇੱਕ ਤਾਂ ਆਹ ਆ ਗਿਆ, ਆਹ ਆ ਗਿਆ ਸਟਾਰ ਫੋਰਸ ਦਾ ਕਰਲੌਸ। ਅਸੀਂ ਐਂ ਪੁੱਛਦੇ ਹਾਂ ਵੀ ਬਾਈ ਜੀ ਤੇਰਾ ਲੋਡ ਕਿੰਨਾ ਇਹਦੇ ਤੇ। ਹੁਣ ਆਹ ਨਾਰਮਲ ਆ ਗਈ, ਫਿਰ ਆਪਣੇ ਕੋਲ ਗੋਗੋ ਦਾ ਪਿਆ ਗਾ, ਬਹੁਤ ਹਾਈ ਕੁਆਲਿਟੀ ਆ ਗੋਗੋ, ਇਹ ਦਿੰਦੇ ਹੈਗੇ। ਜੇ ਹੁਣ ਅਗਲੇ ਨੇ ਆਖਣਾ ਵੀ ਬਾਈ ਯਾਰ ਵੀ ਮੈਂ ਤਾਂ ਨਾਰਮਲ ਕੰਮ ਲੈਣਾ, ਵੀ ਮੇਰਾ ਤਾਂ ਮੰਨ ਕੇ ਮਹੀਨੇ ਦੇ ਵਿੱਚ ਮਸਾਂ ਹੀ ਪੰਜ ਤੋਂ ਸੱਤ ਘੰਟਿਆਂ ਦਾ ਕੰਮ ਆ, ਫਿਰ ਅਸੀਂ ਉਹ ਜਿਹਾ ਦਿੰਦੇ ਹੈਗੇ, ਅਤੇ ਨਹੀਂ ਉਹ ਹੋਰ ਜਿਹਾ ਦਿੰਦੇ ਹਾਂ ਵੀ ਜਿਹੋ ਜਿਹਾ ਲੋਡ ਹੋਵੇ। ਹੁਣ ਜੇ ਮੱਕੀ ਦੀ ਸਲਾਈਡਿੰਗ ਵਾਲੀ ਮਸ਼ੀਨ ਹੁੰਦੀ ਹੈਗੀ, ਸਿੰਗਲ ਰੋਲ ਆਉਂਦੀ ਹੈ ਜਿਹੜੀ, ਉਹਦੇ 'ਤੇ ਇਹ ਦੋਹੇ ਨਹੀਂ ਕੰਮ ਕਰਦੇ, ਉਹਦੇ 'ਤੇ ਆਹ ਕੰਮ ਕਰੂਗਾ। ਇਸ ਕਰਕੇ ਅਸੀਂ ਸਾਰੀ ਚੀਜ਼ ਪੁੱਛ ਕੇ ਜ਼ਿਮੀਂਦਾਰ ਨੂੰ ਫੇਰ ਉਹ ਕਰਦੇ ਹਾਂ। ਹੁਣ ਰਾਵੜ ਆ ਜਿਹੜੀ ਬੈੱਡ ਰਾਵੜ ਅਸੀਂ ਪੈਕਸ ਦੀ ਦਿੰਦੇ ਹਾਂ, ਇਹਦੇ ਕੋਈ ਕੰਪਲੇਂਟ ਨਾ ਆਵੇ। ਬਹੁਤ ਵਧੀਆ ਪੋਲੀ ਆ, ਹਾਰਡ ਹੈ ਨਹੀਂ ਗੀ। ਪੋਲੀ ਹੋਣ ਕਰਕੇ ਬੈਲੈਂਸ ਕਰ ਜਾਂਦੀ ਆ, ਜਿਹੜੀ ਦੂਜੀ ਹਾਰਡ ਹੁੰਦੀ ਹੈਗੀ ਉਹ ਧੂੰਆਂ ਕਢਾ ਦਿੰਦੀ ਹੈ। ਜਿਵੇਂ ਹੁਣ ਜੋਕ ਆ ਗਈ, ਜੋਕ ਵੀ ਵੱਡੀ ਗੱਲ ਅਸੀਂ ਕੁਆਲਿਟੀ ਦੇਵਾਂਗੇ, ਐਂ ਨਹੀਂ ਹੈਗਾ ਗਾ ਵੀ ਕਿਉਂਕਿ ਜ਼ਿਮੀਂਦਾਰ ਨੂੰ ਕਈ ਵਾਰ ਆਰ ਹੁੰਦਾ ਗਾ ਵੀ ਆਪਾਂ ਬਹੁਤ ਜ਼ਿਆਦਾ ਸੂਤੇ ਥਾਂ 'ਤੇ ਚੀਜ਼ ਚੱਲ ਰਹੀ ਹੁੰਦੀ ਹੈਗੀ, ਉੱਥੇ ਜਾ ਕੇ ਆਪਣਾ ਮੰਨ ਕੇ ਜ਼ਿਮੀਂਦਾਰ ਦਾ ਨੁਕਸਾਨ ਹੋ ਜਾਂਦਾ ਗਾ ਅਤੇ ਖੜ੍ਹ ਜਾਂਦੀ ਹੈ ਚੀਜ਼, ਉਹ ਨਹੀਂ ਹੋਊਗਾ ਆਪਣੇ ਕੋਲ। ਅਤੇ ਇਹ ਮੈਂ ਤੁਹਾਨੂੰ ਮਾੜੀ ਜਿਹੀ ਬਲੇਟਾਂ ਦੀ ਕੁਆਲਿਟੀ ਚੈੱਕ ਕਰਾ ਦਾਂ ਜਿਹੜੇ ਆਪਣੇ ਕੋਲ ਹੈਗੇ ਹੈਗੇ। ਵੱਡੀ ਗੱਲ ਜਿਹੜੇ ਆਪਣੇ ਕੋਲ ਬਲੇਡ ਹੋਣਗੇ ਸਟਿਲਕੋ ਪੱਤੀ ਦੇ ਆ। ਇਹਨਾਂ ਦੇ ਵਿੱਚੋਂ ਇਕੱਲਾ ਜਿਹੜਾ ਆਹ ਬਲੇਡ ਹੈਗਾ ਪੈਕਸ ਦਾ, ਇਹ ਇਹ ਬਲੇਡ ਹੈਗਾ ਗਾ ਆਪਣਾ ਰੇਲਵੇ ਪੱਤੀ ਦਾ। ਇਕੱਲਾ ਆਹ ਬਲੇਡ ਜਿਹੜਾ ਇਹ ਰੇਲਵੇ ਪੱਤੀ ਦਾ, ਪਰ ਟੈਂਪਰੇਰੀ ਬਹੁਤ ਜ਼ਿਆਦਾ ਆ, ਇਹ ਬਿਲਕੁਲ ਜਾਇਜ਼ ਆ ਜਿਹਨੇ ਘੱਟ ਕੀਮਤ ਵਾਲਾ ਲੈਣਾ ਹੈਗਾ। ਅਤੇ ਆਹ ਵੀ ਆਪਣਾ ਸਟਿਲਕੋ ਪੱਤੀ 'ਚ ਆ ਗਿਆ, ਸਿਮਟੈਕ ਆ ਗਿਆ, ਇਹਦੀ ਵੀ ਕੁਆਲਿਟੀ ਬਹੁਤ ਹਾਈ ਹੈ। ਮੈਂ ਕੱਢਦਾ ਇਹਦਾ, ਇਹ ਸਟਿਲਕੋ ਪੱਤੀ 'ਚ ਆ ਗਿਆ ਵੀਰੇ। ਆਹ ਪਾਇਨਰ ਆ ਗਿਆ, ਇਹ ਵੀ ਸਟਿਲਕੋ ਪੱਤੀ 'ਚ ਆ ਗਿਆ।
ਇਹ ਸਟੀਲ ਕੋ ਪੱਤੀ ਚ ਆ ਗਿਆ। ਆਹ ਸਾਇੰਟੈਕ ਆ ਗਿਆ, ਇਹ ਵੀ ਸਟੀਲ ਕੋ ਪੱਤੀ ਚ ਆ ਗਿਆ। ਤੇ ਇਹ ਤੋਂ ਬਿਨਾਂ ਜਿਵੇਂ ਫਿੰਗਰ ਆ ਗਈ ਬਾਈ ਜੀ, ਆਹ ਟੀ ਆਰ ਐਕਸ ਗੋਲਡ ਆ ਗਈ। ਇਹ ਫਿੰਗਰ ਜੇ ਲੱਗ ਗਈ ਤੂੜੀ ਵਾਲੀ ਮਸ਼ੀਨ ਤੇ, ਅਸੀਂ ਘੱਟੋ ਘੱਟ ਕੰਪਨੀ ਦਾ ਸਾਨੂੰ ਕਹਿੰਦੇ ਵੀ ਚਾਰ ਸੀਜ਼ਨ, ਪਰ ਅਸੀਂ ਆਪਦੇ ਕੰਨੀਓ ਕਹਿੰਦੇ ਕਿ ਵੀ ਜੇ ਇਹਦਾ ਸਹੀ ਮੰਨ ਕੇ ਚੱਲ ਵੀ ਫਿੰਗਰ, ਕਿਉਂਕਿ ਜਿਹੜੀ ਤੂੜੀ ਵਾਲੇ ਦੇ ਫਿੰਗਰ ਉਹ ਛੇਤੀ ਘਸ ਜਾਂਦੀ ਹੈ ਜੀ। ਤਿੰਨ ਸੀਜ਼ਨ ਕਿਸੇ ਪਾਸੇ ਨਹੀਂ ਆਉਂਦੀ। ਆਹ ਫਿੰਗਰ ਹੈ ਜੀ, ਐਡੀ ਹਾਈ ਕੁਆਲਿਟੀ ਹੈ ਜੀ। ਤੇ ਇਹਦੇ ਕੁਆਲਿਟੀ ਦੇ ਵਿੱਚ ਹੀ ਇੱਕ ਆਪਣੇ ਕੋਲ ਪੈਨਰ ਆਉਂਦੀ ਹੈਗੀ, ਇਹਦੀ ਕੁਆਲਿਟੀ ਬਹੁਤ ਹਾਈ ਹੈਗੀ। ਤੂੜੀ ਵਾਲੀ ਤੇ ਇਹ ਤਿੰਨ, ਤੇ ਜਿਹੜੀ ਆਪਣੀ ਵੱਡੀ ਮਸ਼ੀਨ ਹੁੰਦੀ ਆ ਉਹ ਤੇ ਘੱਟੋ ਘੱਟ ਛੇ ਸੀਜ਼ਨ ਕੱਢਦੀ ਹੈ। ਪਰ ਇਹਦੇ ਟਾਈਮਿੰਗ ਸੈੱਟ ਕਰਿਆ ਵਾ ਹੋਵੇ ਤੇ ਪੱਤੀ ਵਧੀਆ ਲੱਗੀ ਹੋਵੇ। ਜੇ ਹੁਣ ਪੱਤੀ ਆਪਣੀ ਮਾੜੀ ਹੁੰਦੀ ਆ, ਉਹ ਉੱਪਰ ਨੂੰ ਚੜ੍ਹ ਜਾਂਦੀ ਹੈਗੀ। ਤੇ ਵਧੀਆ ਮਿਸਤਰੀ ਤੋਂ ਸੈੱਟ ਕਰਾ ਕੇ ਲਾ ਦਿਓ, ਛੇ ਸੀਜ਼ਨ ਇਹ ਕਿਸੇ ਪਾਸੇ ਨਹੀਂ ਜਾਂਦੀ ਜੀ, ਕਿਉਂਕਿ ਇਹ ਬੋਰਨ ਸਟੀਲ ਆ ਦੋਨੇ। ਆਹ ਫਿੰਗਰ ਹੋ ਗਈ ਤੇ ਆਹ ਹੋ ਗਈ। ਆਹ ਪਾਊਡਰ ਰੰਗ ਚ ਆ ਗਈ ਫਿੰਗਰ, ਇਹ ਥੋੜ੍ਹੀ ਜਿਹੀ ਨਰਮ ਆ ਗਈ ਫਿੰਗਰ ਇਹਨਾਂ ਨਾਲੋਂ, ਦੋਨਾਂ ਨੂੰ। ਇਹ ਆਹ ਨਰਮ ਆ ਗਈ ਤੇ ਆਹ ਆਮ ਫਿੰਗਰ ਆ ਗਈ। ਇਹ ਮਸਾਂ ਦੋ ਕੁ ਸੀਜ਼ਨ ਕੱਢਦੀ ਹੈਗੀ। ਤੇ ਇਹ ਤੇ ਇਹ ਇਹ ਪਾਊਡਰ ਰੰਗ 'ਚ ਆ ਗਈ, ਇਹ ਬਿਨਾਂ ਪਾਊਡਰ ਤੋਂ ਆ ਗਈ। ਇਸ ਕਰਕੇ ਇਹ ਕੁਆਲਿਟੀ ਦੀ ਆਪਣੇ ਕੋਲ ਚੀਜ਼ ਹੈਗੀ, ਹਰੇਕ ਚੀਜ਼ ਦੇ ਉੱਤੇ ਤੁਹਾਨੂੰ ਬਿੱਲ ਮਿਲਦਾ ਗਾ ਆਪਣਾ। ਤੇ ਕੋਈ ਆਪਣਾ ਇਹ ਨਹੀਂ ਗਾ ਵੀ ਆਪਾਂ ਜੇ ਮਾੜੀ ਕਿਸੇ ਨੂੰ ਪੁੱਛਦੇ ਆਂਗੇ, ਕਈ ਬੰਦੇ ਕਹਿੰਦੇ ਵੀ ਸਾਨੂੰ ਤਾਂ ਮਾੜੀ ਚਾਹੀਦੀ ਆ। ਉਹਨਾਂ ਨੂੰ ਅਸੀਂ ਪੁੱਛਦੇ ਹਾਂ ਵੀ ਤੁਸੀਂ ਗਾਹਾਂ ਨੂੰ ਮਸ਼ੀਨ ਵੇਚਣੀ ਆ, ਉਹ ਕਹਿੰਦੇ ਹਾਂ ਬਾਈ ਵੇਚਣੀ ਆ। ਫਿਰ ਉਹਨੂੰ ਉਹੋ ਜਿਹੀ ਚੀਜ਼ ਦਿੰਦੇ ਆਗੇ, ਕਿਉਂਕਿ ਜ਼ਿਮੀਂਦਾਰ ਹਰੇਕ ਥਾਂ ਦੇ ਉੱਤੇ ਕਿਰਤ ਕਰਦਾ। ਤੇ ਜਿੰਨੇ ਕੁ ਜ਼ਿਮੀਂਦਾਰਾਂ ਨੂੰ ਘਾਟੇ ਪੈ ਗਏ ਆਪਣੇ ਏਰੀਏ ਦੇ ਵਿੱਚ, ਕਿਉਂਕਿ ਪਿਛਲੇ ਸਾਲ ਵੀ ਚਖੇੜੇ ਦਾ ਘਾਟਾ ਗਾ, ਐਤਕੀ ਵੀ ਚਖੇੜੇ ਦਾ ਘਾਟਾ ਗਾ, ਤੇ ਚੱਲੀ ਜਾ ਰਹੇ ਆ ਇਹ ਘਾਟੇ। ਤੇ ਬਾਕੀ ਆਪਣਾ ਜੋ ਸੁਪਰ ਸੀਡਰ ਹੈਗਾ ਦਸ਼ਮੇਸ਼ ਦਾ ਤੇ ਰੂਟਾਵੇਟਰ ਦਾ ਹੁਣ ਆਪਣਾ ਕੰਮ ਚੱਲ ਰਿਹਾ ਹੈਗਾ। ਜੇ ਕਿਸੇ ਮੇਰੇ ਵੀਰ ਨੂੰ ਚਾਹੀਦਾ ਹੋਏ ਇਹ ਦੋਹੇ ਚੀਜ਼ਾਂ, ਇਹ ਵੀ ਆਪਾਂ ਮੁਹੱਈਆ ਕਰਾਵਾਂਗੇ। ਤੇ ਹੋਰ ਜੇ ਕੋਈ ਸਵਾਲ ਆ ਦੱਸੋ ਸਵੇਰੇ ਇਲੈਕਟਰ ਜੇ ਤੁਹਾਡੇ ਕੋਲ ਕੋਈ ਹੈਗਾ ਗਾ ਤਾਂ।
ਹਾਂ ਬਾਈ ਜੀ, ਸਵਾਲ ਤਾਂ ਇਹੀ ਸੀਗਾ ਘੁੰਮਦਾ ਬੜੇ ਟਾਈਮ ਤੋਂ ਵੀ ਸੰਦਾਂ ਦੀਆਂ ਵੀਡੀਓ ਤਾਂ ਤੁਹਾਡੀਆਂ ਬਹੁਤ ਦਿਖਾਈਆਂ, ਪਰ ਤੁਹਾਡਾ ਮਸ਼ੀਨਰੀ ਸਟੋਰ ਜਿਹੜਾ ਦਿਖਾਉਣਾ ਬਾਕੀ ਸੀਗਾ, ਤਾਂ ਜੋ ਕਿਸਾਨਾਂ ਨੂੰ ਪਤਾ ਲੱਗ ਸਕੇ ਵੀ ਇਕੱਲੇ ਸੰਦ ਹੀ ਵਾਜਬ ਰੇਟਾਂ ਤੇ ਨਹੀਂ, ਉਹਨਾਂ ਦਾ ਸਪੇਅਰ ਪਾਰਟ ਵੀ ਤੁਹਾਡੇ ਕੋਲੋਂ ਵਾਜਬ ਰੇਟਾਂ ਤੇ ਮਿਲਦਾ।
ਹਾਂ ਹਾਂ, ਉਹ ਆਪਾਂ ਸਾਰਾ ਵਾਜਬ ਰੇਟਾਂ ਤੇ। ਦੇਖੋ, ਜਿਹੜੀ ਕਿਸਾਨੀ ਨਾਲ ਸੰਬੰਧਿਤ ਆ, ਜਿਵੇਂ ਕਾਲਮ ਪਾਈਪ ਹੋ ਗਈ, ਮੋਟਰਾਂ ਨਾਲ ਸੰਬੰਧਿਤ ਆ ਗਈ ਆਪਣਾ, ਇਹ ਤੁਹਾਨੂੰ ਮਿਲੂਗਾ। ਤੇ ਮੋਟਰਾਂ ਮਿਲਣਗੀਆਂ, ਵਧੀਆ ਹਾਈ ਕੁਆਲਿਟੀ ਦਾ ਦੇਵਾਂਗੇ, ਜ਼ਿੰਮੇਵਾਰੀ ਨਾਲ ਦੇਵਾਂਗੇ। ਤੇ ਦੂਜਾ ਜੋ ਆਪਣਾ ਸਪੇਅਰ ਪਾਰਟ ਦਾ ਸਮਾਨ ਹੈਗਾ, ਬਾਜ਼ਾਰ ਨਾਲੋਂ ਲਗਭਗ ਸਾਡਾ ਪੰਦਰਾਂ ਪਰਸੈਂਟ ਦਾ ਫਰਕ ਆ।
ਪੰਦਰਾਂ ਪਰਸੈਂਟ ਬਹੁਤ ਹੋਏ।
ਹਾਂ, ਕਿਉਂਕਿ ਵੱਡੀ ਗੱਲ ਇਹ ਹੈ ਕਿ ਵੀ ਜ- ਅੱਜ ਸਾਨੂੰ ਪੰਜ ਸਾਲ ਹੋ ਗਏ ਇਹ ਕੰਮ 'ਚ ਗਿਆ ਨੂੰ, ਅੱਜ ਤੱਕ ਸਾਨੂੰ ਇਹ ਲਾਂਭਾ ਨਹੀਂ ਆਇਆ ਵੀ ਬਾਈ ਤੁਹਾਡੀ ਆਹ ਚੀਜ਼ ਮਾੜੀ ਨਿਕਲੀ। ਹੁਣ ਚੀਜ਼ ਬੰਦਾ ਲੈ ਵੀ ਗਿਆ ਤੇ ਲਾਂਭਾ ਵੀ ਆ ਗਿਆ ਤੇ ਪੈਸੇ ਵੀ ਅਗਲੇ ਨੇ ਫੁੱਲ ਲਾਤੇ, ਉਹ ਕੰਮ ਨਹੀਂ ਆਪਣਾ।
ਬਿਲਕੁਲ ਬਿਲਕੁਲ।
ਹਾਂ, ਤੇ ਮੈਂ
ਬਾਕੀ ਬਾਈ ਜੀ ਦਾ ਨੰਬਰ ਨੋਟ ਕਰ ਲਓ ਜੀ, ਬਹੱਤਰ ਸੱਤ ਸੌ ਉੱਨੀ ਬੱਤੀ ਹਜ਼ਾਰ। ਇਸ ਨੰਬਰ ਤੇ ਤੁਸੀਂ ਬਾਈ ਨਾਲ ਜਦੋਂ ਵੀ ਚਾਹੋ ਕੰਟੈਕਟ ਕਰ ਸਕਦੇ ਹੋ।
ਹਾਂਜੀ
ਬਾਕੀ ਸਕਰੀਨ ਦੇ ਉੱਪਰ ਵੀ ਅਸੀਂ ਨੰਬਰ ਇਸ ਵਾਰ ਚੱਲਦਾ ਕਰਾਂਗੇ
ਹਾਂ ਹਾਂ, ਇਕੱਲਾ ਇਹ ਨਹੀਂ ਨਾ ਆਪਣਾ, ਮੰਨ ਕੇ ਚੱਲ ਲਾਈਟਾਂ ਦਾ ਵੀ ਕੰਮ ਨਾਲ ਆ, ਰਾਤ ਬਰਾਤੇ ਲੋੜ ਪੈਂਦੀ ਹੁੰਦੀ ਹੈਗੀ। ਸਾਰੀਆਂ ਲਾਈਟਾਂ ਹਾਈਲੁਕਸ ਦੀ ਲਾਈਟ ਰੱਖੀ ਵੀ ਆਪਣੇ ਕੋਲ ਸਾਰੀ, ਤੇ ਲੋੜ ਮੁਤਾਬਕ ਜਿੰਨੀ ਵੀ ਆਪਾਂ ਨੂੰ ਕਿਸੇ ਨੂੰ ਲੋੜ ਹੈਗੀ ਉਹ ਲੈ ਜਾ ਸਕਦਾ, ਕਿਉਂਕਿ ਦੂਜਾ ਤਾਂ ਹਜੇ ਖੋਲ੍ਹਣ ਦਾ ਦੁਕਾਨ ਲਾਈਟਾਂ ਵਾਲਾ ਕੋਈ ਨਹੀਂ ਰਾਤ ਬਰਾਤੇ ਦੁਕਾਨ ਖੋਲ੍ਹਦਾ, ਆਪਣਾ ਉਹ ਵੀ ਸਾਰੀ ਸੁਵਿਧਾ ਦਿੱਤੀ ਵੀ ਹੈਗੀ। ਤੇ ਤੁਹਾਡਾ ਵੀ ਧੰਨਵਾਦ ਭਰਾ kramatijatt YouTube channel ਦਾ, ਜਿਹੜੇ ਸਾਡੇ ਕੋਲ ਆਏ ਤੇ ਸਾਡੇ ਦਰਸ਼ਕਾਂ ਨੂੰ ਸਾਡੇ ਸਟੋਰ ਬਾਰੇ ਦੱਸਿਆ ਤੇ ਸਾਡੇ ਕੰਮ ਬਾਰੇ ਦੱਸਿਆ।
ਜੀ।
ਤੇ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੋ ਸਾਡੇ ਇੰਨਾ ਪਿਆਰ ਕਰਦੇ ਹੈਗੇ ਸਾਡੇ ਵੀਰ ਦੇ ਚੈਨਲ ਨੂੰ, kramatijatt ਨੂੰ। ਸਤਿ ਸ਼੍ਰੀ ਅਕਾਲ।